ਤੇ ਇਹ ਬਹੁਤ ਵੱਡੀ ਇੱਕ ਮੈਂ ਕਹਿੰਦਾ ਇਲਾਕੇ ਨੂੰ ਇਹਨਾਂ ਦੀ ਦੇਣ ਹੈ, ਇਹਨਾਂ ਦੀ ਸ਼ਾਬਾਸ਼, ਇਹਨਾਂ ਦਾ ਧੰਨਵਾਦ ਟਰਸਟ ਦਾ ਕਿ ਇਹਨਾਂ ਨੇ ਇਸ ਤਰ੍ਹਾਂ ਦੀ ਪਹਿਲ ਕਰਕੇ ਬੱਚਿਆਂ ਨੂੰ ਇੱਕ ਨਵੀਂ ਲੀਹ ਤੇ ਪਾਇਆ ਹੈ। ਔਰ ਮੈਂ ਬੱਚਿਆਂ ਨੂੰ ਵੀ ਇੱਕ ਹਫ਼ਤੇ ਤੋਂ ਲਗਾਤਾਰ ਬੜਾ ਨਜ਼ਦੀਕ ਤੋਂ ਵਾਚ ਕਰਦਾ ਰਿਹਾ, ਦੇਖਦਾ ਰਿਹਾ। ਕੋਚ ਸਾਹਿਬਾਨ ਦਾ ਜਿਹੜਾ ਸਿਖਾਉਣ ਦਾ ਤਰੀਕਾ ਸੀ, ਢੰਗ ਸੀ, ਬੜਾ ਈਜ਼ੀਲੀ ਉਹਨਾਂ ਨੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਬੜੇ।
ਸਾਰਾ ਪਰਿਵਾਰ ਵਾਰਤਾ। ਉਸ ਤੋਂ ਬਾਅਦ ਇਹ ਸਿੱਖੀ ਨੂੰ ਜਿੰਦਾ ਰੱਖਣਾ ਸਾਡਾ ਆਪਣਾ ਫਰਜ਼ ਬਣਦਾ।
ਦਸਤਾਰ ਸਿਖਲਾਈ ਕੈਂਪ ਸਾਡੇ ਨਾਲ ਅਮਨਪ੍ਰੀਤ ਸਿੰਘ ਜੀ ਮੌਜੂਦ ਨੇ, ਜੋ ਕੋਚ ਸਾਹਿਬਾਨ ਨੇ ਪੱਗਾਂ ਸਿਖਾਉਂਦੇ ਨੇ ਬੰਨਣੀਆਂ, ਤੇ ਅੱਜ ਇਹਨਾਂ ਦਾ ਇੱਕ ਹਫ਼ਤੇ ਦਾ ਕੈਂਪ ਸੀ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੈਂਪ ਦਾ ਸਫ਼ਰ ਕਿੱਦਾਂ ਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ, ਕਿੱਦਾਂ ਦਾ ਰਿਹਾ ਸਰ ਸਫ਼ਰ, ਜਿਸ ਤਰ੍ਹਾਂ ਤੁਸੀਂ ਲਗਾਤਾਰ ਬੱਚਿਆਂ ਨੂੰ ਇੱਕ ਹਫ਼ਤਾ ਪੱਗਾਂ ਬੰਨਣੇ ਸਿਖਾਈਆਂ?
ਹਾਂਜੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਬਹੁਤ ਸਾਰੇ ਬੱਚੇ ਬਹੁਤ ਸਿਆਣੇ ਸੀ, ਬਹੁਤ ਵਧੀਆ ਸਾਰੇ ਬੱਚਿਆਂ ਦਾ ਰਿਸਪੋਂਸ ਰਿਹਾ। ਬਾਕੀ ਅਰਦਾਸ ਚੈਰੀਟੇਬਲ ਟਰਸਟ ਜਿਨ੍ਹਾਂ ਨੇ ਕੈਂਪ ਰਖਾਇਆ ਸੀ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ, ਸਾਨੂੰ ਮੌਕਾ ਦਿੱਤਾ ਇੱਥੇ ਆਉਣ ਦਾ, ਦਸਤਾਰ ਕੈਂਪ ਲਾਉਣ ਦਾ। ਬਾਕੀ ਬਹੁਤ ਵਧੀਆ ਇੱਥੋਂ ਦਾ ਰਿਸਪੋਂਸ ਰਿਹਾ, ਸਾਰਿਆਂ ਬਹੁਤ ਰਿਸਪੈਕਟ ਵੀ ਕਰਦੇ ਨੇ ਬੱਚੇ।
ਜੀ।
ਬਾਕੀ ਸਭ ਤੋਂ ਵੱਧ ਖੁਸ਼ੀ ਮੈਨੂੰ ਇਸ ਗੱਲ ਦੀ ਹੋਈ ਕਿ ਇੱਥੇ ਲਗਭਗ ਸਾਰੇ ਬੱਚੇ ਕੇਸਾਧਾਰੀ ਸੀ, ਨਹੀਂ ਤੇ ਅਸੀਂ ਕਈ ਵਾਰ ਕੈਂਪਾਂ 'ਤੇ ਜਾਂਦੇ ਹਾਂ, ਬਹੁਤ ਕਸ ਬ ਐਵੇਂ ਦੇ ਬੱਚੇ ਹੁੰਦੇ ਜਿਨ੍ਹਾਂ ਕੇਸ ਕਤਲ ਕਰਾਏ ਹੁੰਦੇ ਆ। ਇੱਥੇ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ ਬੱਚੇ ਕੇਸਾਧਾਰੀ ਸੀ।
ਜੀ ਹਾਂਜੀ ਸਾਥੀਓ, ਅਸੀਂ ਪਹੁੰਚੇ ਹਾਂ ਜੀ ਮਿਨਰਵਾ ਪਬਲਿਕ ਸਕੂਲ, ਜੋ ਸੰਤ ਨਗਰ ਪਿੰਡ ਸੰਤ ਨਗਰ ਤਹਿਸੀਲ ਰਾਣੀਆਂ ਦਾ ਸਕੂਲ ਇਹ। ਸਰਦਾਰ ਗੁਰਭੇਜ ਸਿੰਘ ਜੀ ਪਿੰਡਰ ਜੋ ਪ੍ਰਿੰਸੀਪਲ ਨੇ ਇੱਥੋਂ ਦੇ, ਉਹਨਾਂ ਦੇ ਸਕੂਲ ਦੇ ਵਿੱਚ ਇਹ ਉੱਨੀ ਮਈ ਨੂੰ ਜੋ ਦਸਤਾਰ ਕੈਂਪ ਰੱਖਿਆ ਗਿਆ ਸੀ ਤੇ ਸਿਖਲਾਈ ਕੈਂਪ, ਦਸਤਾਰ ਸਿਖਲਾਈ ਕੈਂਪ ਰੱਖਿਆ ਗਿਆ ਸੀ। ਅੱਜ ਪੱਚੀ ਮਈ ਨੂੰ ਉਹਦੀ ਸਮਾਪਤੀ ਹੈ, ਜਿਹਦੇ ਵਿੱਚ ਬੱਚੇ ਪਹਿਲੇ ਦੂਜੇ ਨੰਬਰ ਤੇ ਵੀ ਕੱਢੇ ਜਾਣਗੇ, ਜਿਨ੍ਹਾਂ ਬਹੁਤ ਸੁੰਦਰ ਦਸਤਾਰਾਂ ਸਜਾਈਆਂ ਆਪਣੇ ਸਿਰਾਂ ਤੇ। ਤਾਂ ਬਹੁਤ ਸੁਨਹਿਰੀ ਮੌਕਾ ਇਹਨਾਂ ਬੱਚਿਆਂ ਵਾਸਤੇ, ਸਿੱਖਣ ਦਾ ਵੀ ਮੌਕਾ ਸੀ। ਅੱਜ ਆ ਹਫਤੇ ਦਾ ਇੱਕ ਕੈਂਪ ਸੀ। ਲਗਾਤਾਰ ਦੇਖ ਸਕਦੇ ਹੋ ਕਿ ਜੋ ਅਰਦਾਸ ਚੈਰੀਟੇਬਲ ਟਰਸਟ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ, ਉਹਨਾਂ ਨੇ ਇਹ ਕੈਂਪ ਲਵਾਇਆ ਸੀ। ਤਾਂ ਸਾਥੀਓ ਦੇਖ ਸਕਦੇ ਹੋ ਕਿ ਪਹਿਲਾਂ ਬੱਚਿਆਂ ਦੇ ਵਿੱਚੋਂ ਤਿੰਨ ਬੱਚੇ ਕੱਢੇ ਜਾਣਗੇ ਤੇ ਦੂਸਰਿਆਂ ਦੇ ਵਿੱਚੋਂ ਛੇ ਕੱਢੇ ਜਾਣਗੇ, ਤੇ ਬਹੁਤ ਸੁੰਦਰ ਸੁੰਦਰ ਜਿਹੜੀਆਂ ਦਸਤਾਰਾਂ ਜਿਹੜੀਆਂ ਦੇਖੋ ਬੱਚਿਆਂ ਦੇ ਸਿਰਾਂ ਤੇ ਸਜਾਈਆਂ ਹੋਈਆਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਪੱਚੀ ਜੋ ਮਈ ਹੈ, ਅੱਜ ਸਮਾਪਤੀ ਹੈ। ਇਹਨਾਂ ਬੱਚਿਆਂ ਦੇ ਵਿੱਚੋਂ ਉਹ ਹੋਣਹਾਰ ਬੱਚੇ ਕੱਢੇ ਜਾਣਗੇ ਜਿਨ੍ਹਾਂ ਨੇ ਬਹੁਤ ਸੁੰਦਰ ਜਿਹੜੀਆਂ ਦਸਤਾਰਾਂ ਬੰਨਣ ਦਾ, ਜਿਨ੍ਹਾਂ ਨੂੰ ਸਿੱਖਣ ਦਾ, ਬੰਨਣ ਦਾ ਮੌਕਾ ਮਿਲਿਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ, ਸਹਿਯੋਗੀ ਨੂੰ, ਕਿ ਇਹਨਾਂ ਦੇ ਦਸਤਾਰਾਂ ਜ਼ਰੂਰ ਦਿਖਾਓ। ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿ ਕੋਚ ਸਾਹਿਬਾਨ ਜਿਹੜੇ ਆਪਣੇ ਫੈਸਲੇ ਤੇ ਪਹੁੰਚੇ ਹੋਏ ਨੇ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਜਿਹੜੇ ਛੇ ਬੱਚੇ ਚੁਣੇ ਜਾਣਗੇ, ਪਹਿਲੇ ਬੱਚਿਆਂ ਚੋਂ ਤਿੰਨ ਬੱਚੇ ਚੁਣੇ ਜਾਣਗੇ। ਲਗਾਤਾਰ ਤਸਵੀਰਾਂ ਜਿਹੜੀਆਂ ਅਤੇ ਅਰਦਾਸ ਚੈਰੀਟੇਬਲ ਟਰਸਟ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ ਤੇ ਉਹਨਾਂ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਤਾਂ ਪਹਿਲਾਂ ਇਹਨਾਂ ਬੱਚਿਆਂ ਤੇ ਆਪਾਂ ਨਿਗਾਹ ਕਰੀ ਮਾਰੀਏ ਕਿ ਦੇਖੋ ਅੱਜ ਇਹ ਬੱਚੇ ਜਿਹੜੇ ਦਸਤਾਰ ਸਿੱਖਣ ਵਾਸਤੇ ਇੱਥੇ ਪਹੁੰਚੇ ਸੀ। ਲਗਾਤਾਰ ਹਫਤੇ ਦਾ ਇਹ ਕੈਂਪ ਸੀ, ਜਿਨ੍ਹਾਂ ਦੇ ਵਿੱਚ ਵੇਖੋ ਸੱਤ ਸਾਲ ਦਾ, ਪੰਜ ਸਾਲ ਦਾ, ਛੇ ਸਾਲ ਦਾ ਛੋਟੇ ਛੋਟੇ ਬੱਚਿਆਂ ਨੂੰ ਮੌਕਾ ਮਿਲਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸਿੱਖੀ ਦਾ ਬੂਟਾ ਲਾਇਆ ਸੀ, ਉਹਨੂੰ ਬਰਕਰਾਰ ਰੱਖਣ ਵਾਸਤੇ ਅਰਦਾਸ ਚੈਰੀਟੇਬਲ ਦਾ ਵੱਡਾ ਉਪਰਾਲਾ ਜੋ ਹਰ ਸਾਲ ਕਰਦੇ ਆ, ਤੇ ਇਸ ਤੋਂ ਬਾਅਦ ਵੀ ਜਿਸ ਤਰ੍ਹਾਂ ਡਿਮਾਂਡ ਹੋਊਗੀ ਸੰਗਤ ਦੀ ਤਾਂ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਜਿਹੜੇ ਲਗਾਤਾਰ ਲੱਗਿਆ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਦਸਤਾਰਾਂ ਜਿਹੜੀਆਂ ਇਹਨਾਂ ਬੱਚਿਆਂ ਦੇ ਸਿਰਾਂ ਤੇ ਸਜੀਆਂ ਹੋਈਆਂ, ਤੇ ਲਗਾਤਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੰਡ ਸੰਤ ਨਗਰ ਦੀਆਂ, ਜੋ ਤਹਿਸੀਲ ਰਾਣੀਆਂ ਹਰਿਆਣਾ ਦਾ ਪਿੰਡ ਹੈ। ਤਾਂ ਆਪਾਂ ਅਰਦਾਸ ਚੈਰੀਟੇਬਲ ਟਰਸਟ ਦੀ ਪੂਰੀ ਟੀਮ ਇੱਥੇ ਪਹੁੰਚੀ, ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਵਾਂਗੇ। ਹਾਂਜੀ ਸਾਥੀਓ, ਜਿੱਥੇ ਅਸੀਂ ਦਸਤਾਰ ਸਿਖਲਾਈ ਕੈਂਪ ਦੀ ਗੱਲ ਕਰੀਏ ਤਾਂ ਅੱਜ ਪੱਚੀ ਮਈ ਨੂੰ ਦੀ ਸਮਾਪਤੀ ਹੈ ਤੇ ਉੱਨੀ ਮਈ ਨੂੰ ਸ਼ੁਰੂ ਕੀਤਾ ਸੀ, ਤੇ ਬੱਚਿਆਂ ਦੇ ਹੱਥਾਂ ਦੇ ਵਿੱਚ ਇਨਾਮ ਜੋ ਮਿਲੇ ਨੇ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਅਤੇ ਦਸਤਾਰ ਸਿਲਾਈ ਸਿਖਲਾਈ ਕੈਂਪ ਵੱਲੋਂ। ਤੇ ਸਾਡੇ ਨਾਲ ਹਰਪਿੰਦਰ ਗੁਰਭੇਜ ਸਿੰਘ ਜੀ ਭਿੰਡਰ ਮੌਜੂਦ ਹੈ, ਜਿਨ੍ਹਾਂ ਦਾ ਵੱਡਾ ਉਪਰਾਲਾ ਹੈ, ਜਿਨ੍ਹਾਂ ਦੇ ਸਕੂਲ ਦੇ ਵਿੱਚ ਇਹ ਕੈਂਪ ਲੱਗਾ ਸੀ, ਤਾਂ ਬਹੁਤ ਵੱਡਾ ਸਹਿਯੋਗ ਸੀ ਉਹਨਾਂ ਦਾ ਵੀ। ਤਾਂ ਉਹਨਾਂ ਨੂੰ ਪੁੱਛਦੇ ਹਾਂ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਜੋ ਵੱਡਾ ਉਪਰਾਲਾ ਸੀ। ਸਰ, ਬਹੁਤ ਬਹੁਤ ਸਵਾਗਤ ਹੈ B news Haryana ਤੁਹਾਡਾ।
ਧੰਨਵਾਦ ਬੂਟਾ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਇੱਥੇ ਪਹੁੰਚਣ ਤੇ।
ਜੀ ਜੀ ਤੇ ਸਰ, ਅੱਜ ਜੋ ਬੱਚਿਆਂ ਨੇ ਹਫਤੇ ਦਾ ਕੈਂਪ ਸੀ, ਬੱਚਿਆਂ ਦੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਅੱਜ ਸਿੱਖਣ ਨੂੰ ਮਿਲੀਆਂ ਨੇ, ਤੇ ਕਈ ਕਈ ਦਿਨ ਲੱਗ ਜਾਂਦੇ ਆ ਜਦੋਂ ਪੱਗ ਆਪਾਂ ਵਿਆਹ ਸ਼ਾਦੀ 'ਚ ਬਣਾਉਣੇ ਤੇ ਕਈ ਲੋਕਾਂ ਕੋਲ ਭੱਜਣਾ ਪੈਂਦਾ ਵੀ ਮੈਂ ਪੱਗ ਕਿਹਦੇ ਕੋਲ ਬਣਾ ਕੇ ਆਵਾਂ। ਤੇ ਅੱਜ ਤੁਹਾਡਾ ਵੀ ਵੱਡਾ ਉਪਰਾਲਾ ਸਕੂਲ ਦੇ ਵਿੱਚ ਇਹ ਜੋ ਸੇਵਾ ਦਾ ਮੌਕਾ ਮਿਲਿਆ ਤੁਹਾਨੂੰ।
ਬੂਟਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਅਰਦਾਸ ਚੈਰੀਟੇਬਲ ਟਰਸਟ ਦਾ ਹਰਮੀਤ ਸਿੰਘ ਜੀ ਪੰਡੋਰੀ ਵਾਲਾ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਇਹ ਦਸਤਾਰ ਸਿਖਲਾਈ ਕੈਂਪ ਆਯੋਜਿਤ ਕਰਕੇ ਮੈਂ ਇਹ ਤੇ ਸਮਝਦਾ ਕਿ ਬੱਚਿਆਂ ਨੂੰ ਇੱਕ ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਸ਼ੁਰੂਆਤ ਅੱਜ ਕੀਤੀ ਹੈ।
ਜੀ।
ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਤੇ ਆਪਾਂ ਦੇਖਦੇ ਹੀ ਹਾਂ, ਫਿਜ਼ੀਕਲ ਫਿਟਨੈਸ ਵਾਸਤੇ ਕਦੇ ਬਲੱਡ ਡੋਨੇਸ਼ਨ ਕੈਂਪ ਹੋ ਗਿਆ, ਆਈ ਚੈਕਿੰਗ ਕੈਂਪ ਹੋ ਗਿਆ, ਇਸ ਤਰ੍ਹਾਂ ਦੇ ਕੈਂਪ ਦੇ ਆਯੋਜਿਤ ਏਰੀਏ ਦੇ ਵਿੱਚ ਹੁੰਦੇ ਹੀ ਰਹਿੰਦੇ ਨੇ। ਪਰ ਇਸ ਤਰ੍ਹਾਂ ਦਾ ਦਸਤਾਰ ਸਿਖਲਾਈ ਕੈਂਪ ਜੋ ਹੈ, ਇਹ ਇਲਾਕੇ ਦੇ ਵਿੱਚ ਬਹੁਤ ਵੱਡੀ ਪਹਿਲ ਹੈ।
ਜੀ, ਜੀ।
ਮੈਂ ਸਮਝਦਾ ਕਿ ਬੱਚੇ ਇਸ ਤੋਂ ਪ੍ਰੇਰਨਾ ਲੈਣਗੇ। ਸਾਡੇ ਬੱਚੇ ਜੋ ਕਿ ਕਈ ਵਾਰ ਹੁੰਦਾ ਬੱਚਿਆਂ ਨੂੰ ਪੱਗ ਬੰਨਣ ਦੀ ਸਮੱਸਿਆ ਕਰਕੇ ਬੱਚੇ ਵਾਲ ਕਟਵਾ ਲੈਂਦੇ ਨੇ।
ਬਿਲਕੁਲ ਬਿਲਕੁਲ।
ਤੇ ਇਹ ਬਹੁਤ ਵੱਡੀ ਇੱਕ ਮੈਂ ਕਹਿੰਦਾ ਇਲਾਕੇ ਨੂੰ ਇਹਨਾਂ ਦੀ ਦੇਣ ਹੈ, ਇਹਨਾਂ ਦੀ ਸ਼ਾਬਾਸ਼, ਇਹਨਾਂ ਦਾ ਧੰਨਵਾਦ ਟਰਸਟ ਦਾ ਕਿ ਇਹਨਾਂ ਨੇ ਇਸ ਤਰ੍ਹਾਂ ਦੀ ਪਹਿਲ ਕਰਕੇ ਬੱਚਿਆਂ ਨੂੰ ਇੱਕ ਨਵੀਂ ਲੀਹ ਤੇ ਪਾਇਆ। ਔਰ ਮੈਂ ਬੱਚਿਆਂ ਨੂੰ ਵੀ ਇੱਕ ਹਫ਼ਤੇ ਤੋਂ ਲਗਾਤਾਰ ਬੜਾ ਨਜ਼ਦੀਕ ਤੋਂ ਵਾਚ ਕਰਦਾ ਰਿਹਾ, ਦੇਖਦਾ ਰਿਹਾ।
ਜੀ।
ਕੋਚ ਸਾਹਿਬਾਨ ਦਾ ਜਿਹੜਾ ਸਿਖਾਉਣ ਦਾ ਤਰੀਕਾ ਸੀ, ਢੰਗ ਸੀ, ਬੜਾ ਈਜ਼ੀਲੀ ਉਹਨਾਂ ਨੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ, ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ।
ਜੀ,
ਔਰ ਬੱਚੇ ਵੀ ਪਹਿਲੇ ਦਿਨ ਤੋਂ, ਜਿੰਨੇ ਬੱਚੇ ਪਹਿਲੇ ਦਿਨ ਜਿੰਨੇ ਅਟੈਂਡ ਹੋਏ, ਲਾਸਟ ਦਿਨ ਤੱਕ ਉਨੇ ਬੱਚੇ ਲਗਾਤਾਰ ਇਸ ਕੈਂਪ ਨੂੰ ਅਟੈਂਡ ਕਰਦੇ ਰਹੇ ਨੇ। ਔਰ ਬੱਚਿਆਂ ਨੇ ਵੀ ਬੜੀ ਲਗਨ ਦੇ ਨਾਲ ਇਸ ਕੈਂਪ ਨੂੰ ਅਟੈਂਡ ਕੀਤਾ ਔਰ ਬੜੀਆਂ ਸੋਹਣੀਆਂ ਦਸਤਾਰਾਂ ਜੋ ਹੈ ਬੱਚੇ ਇੱਕ ਹਫ਼ਤੇ ਦੇ ਵਿੱਚ ਮੈਂ ਦੇਖ ਰਿਹਾ ਕਿ ਬੰਨਣੀਆਂ ਸਿੱਖ ਗਏ ਨੇ। ਔਰ ਬੱਚਿਆਂ ਨੂੰ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਇਸ ਅਭਿਆਸ ਨੂੰ ਉਹ ਛੱਡਣ ਨਾ। ਇਸ ਕੈਂਪ ਦਾ ਫਾਇਦਾ ਤਾਂ ਹੀ ਹੈ ਕਿ ਜੇ ਬਾਅਦ ਦੇ ਵਿੱਚ ਵੀ ਉਹ ਰੋਜ਼ਾਨਾ ਇਸ ਨੂੰ ਪ੍ਰੈਕਟਿਸ ਕਰਨ, ਉਹਨਾਂ ਦੇ ਜਿਹੜੇ ਵੀ ਅਲੱਗ-ਅਲੱਗ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਜੋ ਵੀ ਉੱਥੇ ਯੂਨੀਫਾਰਮ ਦੇ ਤੌਰ ਤੇ ਪੱਗਾਂ ਬੰਨੀਆਂ ਜਾਂਦੀਆਂ, ਜਿਹੋ ਜਿਹੀ ਪਰਮਿਸ਼ਨ ਸਕੂਲ ਵੱਲੋਂ ਹੈ, ਉਹ ਪੱਗਾਂ ਬੰਨਣੀਆਂ ਸਿੱਖਣ ਤੇ ਸਕੂਲਾਂ ਦੇ ਵਿੱਚ ਪੱਗਾਂ ਬੰਨ੍ਹ ਕੇ ਜਾਇਆ ਕਰਨ। ਔਰ ਇਸ ਪ੍ਰੈਕਟਿਸ ਨੂੰ ਅੱਗੇ ਉਹ ਲਗਾਤਾਰ ਰੈਗੂਲਰ ਰੱਖਣਗੇ ਤਾਂ ਹੀ ਇਹਦਾ ਫਾਇਦਾ ਹੋਏਗਾ।
ਆਮ ਸਮਾਜ ਨੂੰ ਇਹ ਇਹ ਤੋਂ ਕੀ ਸੇਧ ਮਿਲੂਗੀ ਸਰ?
ਇਸੇ ਸਾਨੂੰ ਵੱਡਿਆਂ ਨੂੰ ਵੀ, ਜਿਨ੍ਹਾਂ ਨੇ ਵਾਲ ਕਟਵਾਏ ਨੇ, ਉਹ ਵੀ ਇਹਨਾਂ ਬੱਚਿਆਂ ਵੱਲ ਨੂੰ ਦੇਖ ਕੇ ਉਹਨਾਂ ਦਾ ਵੀ ਮਨ ਬਣੇਗਾ ਕਿ ਜੇ ਸਾਡੇ ਛੋਟੇ ਛੋਟੇ ਬੱਚੇ, ਚਾਹੇ ਇਹਨਾਂ ਦੇ ਪਿਤਾ ਨੇ, ਕੋਈ ਅੰਕਲ ਹੈ, ਕਿਸੇ ਦਾ ਗ੍ਰੈਂਡਫਾਦਰ ਹੈ, ਦਾਦਾ ਹੈ, ਕੁਛ ਵੀ ਹੈ, ਉਹ ਸ- ਦੇਖਣਗੇ ਕਿ ਜੇ ਸਾਡੇ ਛੋਟੇ ਛੋਟੇ ਬੱਚੇ ਪੱਗਾਂ ਵਾਲੇ ਪਾਸੇ ਆਏ ਨੇ, ਪੱਗਾਂ ਬੰਨ੍ਹ ਰਹੇ ਨੇ, ਤੇ ਉਹ ਵੀ ਮੈਂ ਸਮਝਦਾ ਕਿ ਇੱਕ ਸਾਡੇ ਵਾਸਤੇ ਪ੍ਰੇਰਨਾ ਹੀ ਹੈ ਸਮਾਜ ਵਾਸਤੇ।
ਜੀ। ਜੀ।
ਬਹੁਤ ਵਧੀਆ ਗੱਲ ਹੈ।
ਜੀ ਜੀ।
ਔਰ ਪੂਰੇ ਚੈਰੀਟੇਬਲ ਟਰਸਟ ਦਾ, ਇਹਨਾਂ ਬੱਚਿਆਂ ਦਾ, ਇਹ ਦੇਖੋ ਕਿੱਡੇ ਕਿੱਡੇ ਵਧੀਆ ਬੱਚੇ, ਕਿੱਡੇ ਸੋਹਣੇ ਬੱਚਿਆਂ ਦੀ ਸ਼ਾਬਾਸ਼, ਇਹਨਾਂ ਦੇ ਬੜੇ ਸੋਹਣੇ ਲੱਗ ਰਹੇ ਨੇ, ਬੜੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਅੱਜ ਇਹਨਾਂ ਨੇ, ਤੇ ਬਹੁਤ ਵਧੀਆ, ਸ਼ਾਬਾਸ਼ ਇਹਨਾਂ ਦਾ, ਧੰਨਵਾਦ, ਬਹੁਤ ਵਧੀਆ।
ਹੂੰ। ਜੀ। ਧੰਨ ਧੰਨਵਾਦ ਜੀ। ਅ, ਬੇਟਾ ਕਿੱਦਾਂ ਦਾ ਲੱਗਿਆ ਅੱਜ ਅ, ਸਿਰ ਤੇ ਦਸਤਾਰ ਹੈ? ਪਹਿਲਾਂ ਵੀ ਇਹ ਬੰਨ੍ਹਣੀ ਆਉਂਦੀ ਸੀ ਕਿ ਇਸ ਕੈਂਪ ਦੇ ਵਿੱਚ ਇਹ ਸਿੱਖਣ ਦਾ ਮੌਕਾ ਮਿਲਿਆ?
ਨਹੀਂ, ਮੈਨੂੰ ਪਹਿਲਾਂ ਵੀ ਬੰਨ੍ਹਣੀ ਆਉਂਦੀ ਸੀ।
ਜੀ।
ਹਾਂਜੀ।
ਤੇ ਇਸ ਤੋਂ ਅ, ਜਿਸ ਤਰ੍ਹਾਂ ਪਹਿਲਾਂ ਬੰਨ੍ਹਣੀ ਆਉਂਦੀ ਸੀ ਤੇ ਹੁਣ ਇੱਥੇ ਸ- ਇਸ ਤੋਂ ਇਲਾਵਾ ਕੀ ਇਸ ਦੇ ਵਿੱਚ ਤੁਹਾਨੂੰ ਮਿਲਿਆ ਸਿੱਖਣ ਦਾ ਮੌਕਾ?
ਥੋੜ੍ਹੀ ਜਿਹੀ ਸਫਾਈ ਆ ਗਈ ਹੈ।
ਜੀ। ਵੀ ਪਹਿਲਾਂ ਇੰਨੀ ਮਤਲਬ ਸਫਾਈ ਨਹੀਂ ਸੀ, ਇੰਨੀ ਤੇਜ਼ੀ ਨਹੀਂ ਹੋਣੀ ਹੱਥ ਦੀ, ਹੈ ਨਾ?
ਉਹ ਹਾਂਜੀ। ਹਾਂਜੀ।
ਤੇ ਜੇ ਹੁਣ ਵਧੀਆ ਮਤਲਬ।
ਹਾਂਜੀ।
ਜੀ ਜੀ ਜੀ। ਤੇ ਇਹ ਕਿੰਨੇ ਪ੍ਰਕਾਰ ਦੀ ਇਹ 'ਚ ਪੱਗ ਸਿਖਾਈ ਗਈ ਤੁਹਾਨੂੰ ਬੰਨ੍ਹਣੀ ਇੱਥੇ ਕੈਂਪ ਦੇ ਵਿੱਚ?
ਇਹ ਕੋਚ ਸਾਹਿਬ ਨੇ ਆਖਿਆ ਸੀ ਵੀ ਇੱਕ ਪ੍ਰਕਾਰ ਦੀ ਇੱਥੇ ਪੱਗ ਸਿਖਾਈ ਜਾਊਗੀ, ਬਾਅਦ ਵਿੱਚ ਆਪਣੇ ਆਪ ਤੁਸੀਂ ਸਾਰੀਆਂ ਪੱਗ ਪ੍ਰਕਾਰ ਦੀਆਂ ਪੱਗਾਂ ਸਿੱਖ ਜਾਓਗੇ।
ਜੀ, ਹੱਥ ਟਿਕ ਜੂਗਾ ਤੁਹਾਡਾ।
ਹਾਂਜੀ।
ਅ- ਅੱਜ ਇਹ ਇਨਾਮ ਮਿਲਿਆ ਹੱਥਾਂ ਦੇ ਵਿੱਚ, ਤਾਂ ਅੱਜ ਇਹ ਜੋ ਅਰਦਾਸ ਚੈਰੀਟੇਬਲ ਟਰਸਟ ਹੈ, ਚਾਹੇ ਹਰ ਜੋ ਮਿਨਰਵਾ ਸਕੂਲ ਦਾ ਵੱਡਾ ਉਪਰਾਲਾ ਹੈ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਹਾਂਜੀ। ਐਵੇਂ ਦੇ ਦੁਬਾਰਾ ਤੋਂ ਜਿਵੇਂ ਲੱਗਣੇ ਚਾਹੀਦੇ ਆ।
ਕੈਂਪ ਲੱਗਣੇ ਚਾਹੀਦੇ ਆ।
ਹਾਂਜੀ।
ਜੀ ਜੀ ਜੀ। ਤਾਂ ਇਹੋ ਜਿਹੇ ਮੌਕੇ ਮਤਲਬ ਹਰ ਪਿੰਡਾਂ ਦੇ ਵਿੱਚ ਮਿਲਣੇ ਚਾਹੀਦੇ ਸਭ ਨੂੰ।
ਹਾਂਜੀ। ਹਾਂਜੀ।
ਜੀ ਜੀ। ਅ, ਸਾਡੇ ਨਾਲ ਸਰਦਾਰ ਬਲੀ ਸਿੰਘ ਜੀ ਮੌਜੂਦ ਹੈ। ਅ, ਸਰਦਾਰ ਜੀ, ਕੀ ਕਹਿਣਾ ਚਾਹੋਗੇ ਅੱਜ ਅ, ਬੱਚਿਆਂ ਨੇ ਅ, ਜੋ ਦਸਤਾਰਾਂ ਸਿੱਖੀਆਂ ਨੇ, ਸੋਹਣੇ ਸੋਹਣੇ ਅ, ਸਿਰਾਂ ਦੇ ਉੱਤੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜੀਆਂ ਹੋਈਆਂ ਅਤੇ ਅ, ਜੋ ਮਿਨਰਵਾ ਸਕੂਲ ਹੈ ਤੇ ਅਰਦਾਸ ਚੈਰੀਟੇਬਲ ਦਾ ਵੀ ਵੱਡਾ ਉਪਰਾਲਾ ਇਹਦੇ ਵਿੱਚ?
ਕਲਗੀਧਰ ਪਾਤਸ਼ਾਹ ਦਾ ਜਿਹੜਾ ਮਤਲਬ ਇਹ ਫੁਲਵਾੜੀ ਸਾਜਣਾ ਹੈ, ਇਹ ਪੱਗ ਦੇ ਦਸਤਾਰਬੰਦੀ ਨਾਲ ਹੀ ਸੋਹਣਾ ਲੱਗਦਾ ਹੈ।
ਜੀ। ਜੀ।
ਤੇ ਇਹਨਾਂ ਉਹਨਾਂ ਦੇ ਮੇਰੇ ਮਾਲਕਾਂ ਨੇ ਸਾਰਾ ਪਰਿਵਾਰ ਵਾਰਤਾ। ਉਸ ਤੋਂ ਬਾਅਦ ਇਹ ਸਿੱਖੀ ਨੂੰ ਜਿੰਦਾ ਰੱਖਣਾ ਸਾਡਾ ਆਪਣਾ ਫਰਜ਼ ਬਣਦਾ ਹੈ। ਇਸ ਕਰਕੇ ਸੋਹਣੇ ਸੋਹਣੇ ਛੋਟੇ ਛੋਟੇ ਬੱਚੇ ਅੱਜ ਹੀ ਇਹ ਕੋਈ ਸਿੱਖਣਗੇ ਤੇ ਕਤਲ ਕੇਸ ਨਾ ਕਰਨਗੇ, ਇਹਨਾਂ ਨੂੰ ਆਦਤ ਪੈ ਜਾਏਗੀ ਤੇ ਇਹਦੇ ਨਾਲ ਜਜ਼ਬਾ ਵੀ ਵੱਧਦਾ ਹੈ।
ਜੀ ਜੀ।
ਜਜ਼ਬਾ ਵਧਣ ਨਾਲ ਇਹ ਅੱਗੇ ਲੰਬੇ ਸਮੇਂ ਤੱਕ ਦਸਤਾਰ ਜਿਹੜੀ ਹੈ ਇਹਨੂੰ ਜਿ- ਪੂਰਾ ਰੱਖਣ, ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈ, ਮਾਂ ਪਿਓ ਵੀ, ਉਹ ਵੀ ਇਹਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰਨ, ਬੱਚਿਆਂ ਨੂੰ ਆਦਤ ਪਾਉਣ ਤੇ ਬੜੇ ਸੋਹਣੇ ਲੱਗਦੇ ਨੇ ਛੋਟੇ ਛੋਟੇ ਬੱਚੇ।
ਜੀ ਜੀ।
ਇਸ ਕਰਕੇ ਮੈਂ ਧੰਨਵਾਦੀ ਹਾਂ ਟਰਸਟ ਦਾ ਤੇ ਬੂਟਾ ਸਿੰਘ ਜੀ ਤੁਹਾਡਾ ਵੀ, ਜਿਨ੍ਹਾਂ ਨੇ ਕਵਰਿੰਗ ਕੀਤੀ ਹੈ। ਸਤਿ ਸ੍ਰੀ ਅਕਾਲ।
ਜੀ। ਅ, ਬੇਟਾ ਕੀ ਨਾਮ ਹੈ ਆਪਣਾ?
ਜੈਵੀਰ।
ਜੈ ਵੀਰ। ਤਾਂ ਕਿਹੜਾ ਪਿੰਡ ਆਪਣਾ?
ਨਕੋੜਾ।
ਤੇ ਨਕੌੜੇ ਪਿੰਡ ਤੋਂ ਅੱਜ ਆਏ ਹੋ, ਇਹ ਦਸਤਾਰ ਪਹਿਲਾਂ ਵੀ ਆਉਂਦੀ ਸੀ ਬੰਨ੍ਹਣੀ ਕਿ ਇੱਥੇ ਆਣ ਕੇ ਸਿੱਖੀ ਹੈ?
ਇੱਥੇ ਆ ਕੇ ਸਿੱਖੀ, ਥੋੜ੍ਹੀ ਬਹੁਤੀ ਆਉਂਦੀ ਸੀ।
ਜੀ ਜੀ। ਤਾਂ ਕਿੱਦਾਂ ਦਾ ਲੱਗਾ ਅ, ਇਹ ਦਸਤਾਰ ਸਿੱਖ ਕੇ?
ਇਹ ਬਹੁਤ ਵਧੀਆ ਹੁੰਦਾ ਇਹਦੇ ਨਾਲ ਆਪਾਂ ਨੂੰ। ਮੈਨੂੰ ਇੱਥੇ ਪਹਿਲਾਂ ਮੋਟੀਵੇਸ਼ਨ ਮਿਲਿਆ ਕਿ ਪਹਿਲਾਂ ਮੈਂ ਸੋਚਦਾ ਮੈਂ ਵਾਲ ਕਟਾ ਲਾਂ, ਮੈਨੂੰ ਪੱਗ ਨਹੀਂ ਆਉਣੀ, ਪਰ ਇੱਥੇ ਮੈਂ ਸਿੱਖਿਆ ਅਤੇ ਮੈਨੂੰ ਹੁਣ ਪਤਾ ਲੱਗਿਆ ਪੱਗ ਦੀ ਕੀ ਵੈਲਿਊ ਹੈ।
ਜੀ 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 ਇਸ ਤੋਂ ਇਲਾਵਾ ਜਿਵੇਂ ਤੁਸੀਂ ਸਿੱਖ ਲਈ ਹੈ, ਹੋਰ ਨੂੰ ਵੀ ਸਿਖਾਉਣਾ ਚਾਹੋਗੇ ਯਾਰ ਮਿੱਤਰਾਂ ਨੂੰ ਆਪਣੇ?
ਹਾਂਜੀ।
ਜੀ, ਉਹਨਾਂ ਨੂੰ ਦੱਸੋਗੇ ਵੀ ਐਵੇਂ ਪੱਗ ਬੰਨੀ ਜਾਂਦੀ ਹੈ?
ਹਾਂਜੀ, ਹੁਣ ਉਹ ਵੀ ਕਹਿੰਦੇ ਸੀ ਸਾਨੂੰ ਵੀ ਲੈ ਜਾ ਕਰ। ਮੈਂ ਨਾ ਅੱਜ ਕਿਤੇ ਲੇਟ ਹੋ ਗਿਆ ਅਤੇ ਉਹ ਰਹਿ ਗਏ।
ਰਹਿ ਗਏ। ਤਾਂ ਇਹ ਜਿਹੜਾ ਤੁਹਾਡਾ ਕਮੀ ਪੇਸ਼ੀ ਰਹਿ ਗਈ ਆ, ਉਹ ਤੁਸੀਂ ਸਿੱਖੀ ਆ ਤੇ ਉਹਨਾਂ ਨਾਲ ਦਿਆਂ ਨੂੰ ਕੋਈ ਸਿਖਾਓਗੇ ਜਾ ਕੇ ਫਿਰ?
ਹਾਂਜੀ।
ਜੀ, ਧੰਨਵਾਦ ਜੀ। ਸੋ ਸਾਥੀਓ, ਅੱਗੇ ਵੀ ਅਸੀਂ ਗੱਲ ਕਰਦੇ ਹਾਂ, ਡਾਕਟਰ ਰਕੇਸ਼ ਜੀ ਸਾਡੇ ਨਾਲ ਮੌਜੂਦ ਹੈ। ਇੱਕ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਆ, ਫਿਰ ਵੀ ਵੱਡਾ ਉਪਰਾਲਾ ਇਹਨਾਂ ਦਾ ਹੈ ਕਿ ਸਿੱਖ ਧਰਮ ਦੇ ਵਿੱਚ ਆਣ ਕੇ ਇਹਨਾਂ ਬੱਚਿਆਂ ਨੂੰ ਜੋ ਸਿਖਲਾਈ ਕੈਂਪ ਦਾ ਜੋ ਹਿੱਸਾ ਬਣੇ ਨੇ, ਦਸਤਾਰ ਜੋ ਸਿਖਲਾਈ ਕੈਂਪ ਆ ਅਰਦਾਸ ਚੈਰੀਟੇਬਲ ਦਾ, ਤਾਂ ਦੇਖ ਸਕਦੇ ਹੋ ਤੁਸੀਂ ਦਾ ਰਕੇਸ਼ ਜੀ ਮੌਜੂਦ ਹੈ ਸਾਡੇ। ਰਕੇਸ਼ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ B news Haryana ਤੇ।
ਤੁਹਾਡਾ ਵੀ ਜੀ ਬੀਲ ਦਾ ਸੰਤ ਨਗਰ ਪਹੁੰਚਣ ਲਈ ਤਹਿ ਦਿਲੋਂ ਧੰਨਵਾਦ।
ਜੀ।
ਬਾਕੀ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਇਹ ਕੈਂਪ ਪਹਿਲੇ ਵੀ ਲਗਾਇਆ ਗਿਆ ਸੀਗਾ ਤੇ ਹੁਣ ਵੀ ਲਗਾਇਆ ਗਿਆ, ਉੱਨੀ ਤੋਂ ਪੱਚੀ ਮਈ ਤੱਕ ਲਗਾਇਆ।
ਜੀ ਜੀ
ਬਹੁਤ ਵਧੀਆ ਉਪਰਾਲਾ ਰਿਹਾ, ਬਹੁਤ ਬੱਚਿਆਂ ਨੇ ਸਹਿਯੋਗ ਦਿੱਤਾ, ਬਹੁਤ ਬੱਚਿਆਂ ਨੇ ਵਧੀਆ ਤਰ੍ਹਾਂ ਕੰਪਰੋਮਾਈਜ਼ ਕੀਤਾ।
ਮਨ ਨੂੰ ਖੁਸ਼ੀ ਹੋਈ ਹੈ ਤੁਹਾਡੇ ਵੀ?
ਬਹੁਤ ਖੁਸ਼ੀ ਹੁੰਦੀ ਹੈ, ਮੈਂ ਹਿੰਦੂ ਧਰਮ ਨਾਲ ਬਿਲੋਂਗ ਕਰਦਾ, ਪਰ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਛੋਟੇ ਛੋਟੇ ਬੱਚੇ ਵੇਖੋ ਕਿੱਡੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਕਿੱਡੇ ਸੋਹਣੇ ਲੱਗਦੇ ਆ।
ਜੀ
ਠੀਕ ਹੈ, ਤੇ ਬਾਕੀ ਇਹਨਾਂ ਨੂੰ ਸਨਮਾਨਿਤ ਵੀ ਕੀਤਾ, ਬੱਚਿਆਂ ਨੂੰ ਹੌਸਲਾ ਵਧਾਈ ਕੀਤੀ ਹੈ। ਇਹੀ ਹੁੰਦਾ ਕਿ ਬੱਚਿਆਂ ਨੂੰ ਜਿਵੇਂ ਜਿਵੇਂ ਆਪਾਂ ਕੋਈ ਵੀ ਕੰਪੀਟੀਸ਼ਨ ਕਰਦੇ, ਬੱਚੇ ਲੜਦੇ ਆ, ਕਰਦੇ ਆ, ਠੀਕ ਹੈ, ਤੇ ਉਹਦੇ 'ਚ ਆਪਾਂ ਬੱਚਿਆਂ ਨੂੰ ਜੇ ਫਸਟ, ਸੈਕੰਡ, ਥਰਡ ਉਹਨਾਂ ਨੂੰ ਸਨਮਾਨਿਤ ਕੀਤਾ।
ਜੀ ਹੁਣ ਹੌਸਲਾ ਵਧਾਵਾਂਗੇ ਤਾਂ ਅੱਗੇ ਵਧਦੇ ਆ।
ਹਾਂਜੀ, ਹੌਸਲਾ ਵਧਾਇਆ ਤਾਂ ਅੱਗੇ ਵਧਦੇ ਆ। ਹੁਣ ਅੱਗੇ ਫੇਰ ਲਗਾਵਾਂਗੇ, ਹੋਰ ਬੱਚਿਆਂ ਦੀ ਤਾਦਾਦ ਜ਼ਿਆਦਾ ਵਧੇਗੀ। ਕਾਫੀ ਬੱਚੇ ਬਾਅਦ 'ਚ ਵੀ ਆਏ ਆ ਤੇ ਅਗਲੀ ਵਾਰ ਕੋਸ਼ਿਸ਼ ਇਹੀ ਰਹੇਗੀ ਕਿ ਫੇਰ ਵਾਰ-ਵਾਰ ਇਸ ਚੀਜ਼ ਨੂੰ ਪ੍ਰਮੋਟ ਕੀਤਾ ਜਾਏ ਤਾਂ ਕਿ ਇਹ ਸਿੱਖੀ ਸੇਵਕੀ ਬਣੀ ਰਹੇ।
ਧੰਨਵਾਦ ਜੀ, ਸ਼ੁਕਰੀਆ ਜੀ। ਜੀ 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 ਧੰਨਵਾਦ ਜੀ।
ਹਾਂਜੀ।
ਸੋ ਸਾਥੀਓ, ਦੇਖੋ ਸੋਹਣੇ ਸੋਹਣੇ ਬੱਚੇ ਆ, ਇਹਨਾਂ ਦੀ ਉਮਰ ਦੇਖੋ ਕਿੰਨੀ ਕੁ ਆ, ਲੇਕਿਨ ਪੱਗਾਂ ਦਾ ਜਜ਼ਬਾ, ਹੌਸਲਾ। ਬੇਟਾ, ਕੀ ਨਾਮ ਆਪਣਾ?
ਅਗਾ ਸਿੰਘ।
ਆਗਾਜ਼। ਤੇ ਪਹਿਲਾਂ ਪੁੱਤ ਪੱਗ ਬੰਨਣੀ ਆਉਂਦੀ ਸੀ ਕਿ ਪਹਿਲੀ ਵਾਰ ਸਿੱਖੀ ਹੈ?
ਆਉਂਦੀ ਸੀ।
ਆਉਂਦੀ ਸੀ। ਕਿੰਨੀ ਕੁ ਆਉਂਦੀ ਸੀ?
ਥੋੜ੍ਹੀ ਜਿਹੀ ਆਉਂਦੀ ਸੀ।
ਤੇ ਹੁਣ ਪੂਰੀ ਸਿੱਖ ਲਈ ਹੈ। ਕਿਹੜੀ ਪੱਗ ਦਾ ਸ਼ੌਂਕ ਆ ਤੁਹਾਨੂੰ ਬੰਨਣ ਦਾ?
ਲੜਾਂ ਵਾਲੀ।
ਲੜਾਂ ਵਾਲੀ। ਹਾਂ, ਦੇਖ ਸਕਦੇ ਹੋ ਤੁਸੀਂ ਵੱਡਾ ਉਪਰਾਲਾ ਜਿਹੜਾ ਹੈ, ਜੋ ਦਸਤਾਰ ਸਿਖਲਾਈ ਕੈਂਪ ਲੱਗਾ ਸੀ, ਜਿਹਦੇ ਵਿੱਚ ਅਸੀਂ ਹਰਮੀਤ ਸਿੰਘ ਜੀ ਪਨੋਰੀ ਵਾਲੇ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਰਮੀਤ ਜੀ, ਅੱਜ ਸਮਾਪਤੀ ਦਾ ਦਿਨ ਹੈ ਕਿਉਂਕਿ ਪੱਚੀ ਮਈ ਨੂੰ, ਉੱਨੀ ਮਈ ਤੋਂ ਸ਼ੁਰੂ ਕੀਤਾ ਸੀ, ਕਿੱਦਾਂ ਦਾ ਲੱਗਾ ਅੱਜ ਇਹਨਾਂ ਬੱਚਿਆਂ ਦੇ ਵਿੱਚ ਆਣ ਕੇ? ਬੱਚਿਆਂ ਦਾ ਹੌਸਲਾ ਵਧਾਈ ਵੀ ਹੋਇਆ, ਬੱਚਿਆਂ ਨੂੰ ਤੁਸੀਂ ਵੱਧ ਚੜ੍ਹ ਕੇ ਹੌਸਲਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਸੱਤ ਦਿਨਾਂ ਦਾ ਦਸਤਾਰ ਸਿਖਲਾਈ ਕੈਂਪ ਸੀਗਾ। ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਬੱਚਿਆਂ ਵੱਲੋਂ ਰਿਸਪੌਂਸ ਮਿਲਿਆ ਕਿ ਸਾਡਾ ਡੇਲੀ ਚਾਲੀ ਤੋਂ ਪੰਤਾਲੀ ਬੱਚੇ ਡੇਲੀ ਸੱਤ ਦੇ ਸੱਤ ਦਿਨ ਰਹੇ ਨਹੀਂ ਤੇ ਕਈ ਕੈਂਪਾਂ ਦੇ ਵਿੱਚ ਇੱਕ ਦੋ ਦਿਨ ਬੱਚੇ ਆਉਂਦੇ, ਬਾਅਦ ਚ ਬੱਚੇ ਘਟ ਜਾਂਦੇ।
ਜੀ। ਜੀ
ਗਰਮੀ ਵੀ ਬਹੁਤ ਜ਼ੋਰ ਤੇ ਰਹੀ ਹੈ ਤੇ ਬੱਚਿਆਂ ਨੇ ਆਉਣ ਵਾਲੀ ਵੀ ਕੋਈ ਕਸਰ ਨਹੀਂ ਛੱਡੀ। ਤੇ ਇਹ ਚੀਜ਼ ਦੇ ਨਾਲ ਸਾਡੇ ਬੱਚੇ ਅੱਜ ਜਿਹੜੇ ਬੱਚੇ ਬਿਲਕੁਲ ਫਰੈਸ਼ ਬੱਚੇ ਆ, ਉਹਨਾਂ ਨੇ ਬਹੁਤ ਜ਼ਿਆਦੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨੇ। ਉਹਨਾਂ ਦਾ ਕੰਪੀਟੀਸ਼ਨ ਹੋਇਆ, ਉਹ ਮੁਕਾਬਲੇ ਵੀ ਜਿੱਤੇ ਨੇ।
ਜੀ ਜੀ
ਤੇ ਇਸ ਦੇ ਨਾਲ ਬੱਚੇ ਗੁਰਸਿੱਖੀ ਦੇ ਨਾਲ ਜੁੜਨਗੇ, ਕਿਉਂਕਿ ਆਪਣੇ ਏਰੀਏ ਦੇ ਵਿੱਚ ਥੋੜਾ ਜਿਹਾ ਪਿਛਲੇ ਦਿਨਾਂ ਦੇ ਨਸ਼ੇ ਦਾ ਬੜਾ ਦੌਰ ਚੱਲਿਆ ਸੀਗਾ।
ਜੀ
ਜਿਹੜਾ ਬੱਚਾ ਗੁਰਸਿੱਖੀ ਨਾਲ ਜੁੜੂਗਾ, ਉਹ ਨਸ਼ੇ ਤੋਂ ਰਹਿਤ ਰਹੂਗਾ।
ਜੀ
ਇਸ ਕਰਕੇ ਇਹ ਕੈਂਪ ਆਯੋਜਿਤ ਕੀਤਾ ਗਿਆ ਸੀਗਾ ਤੇ ਆਉਣ ਵਾਲੇ ਟਾਈਮ 'ਚ ਜਿਵੇਂ ਜਿਵੇਂ ਡਿਮਾਂਡ ਆਊਗੀ, ਫਿਰ ਇਹ ਕੈਂਪ ਲਾਏ ਜਾਣਗੇ ਤੇ ਸਮਾਜ ਨੂੰ ਸੇਧ ਦਿੱਤੀ ਜਾਊਗੀ।
ਧੰਨਵਾਦ ਜੀ।
ਸਤਿ ਸ਼੍ਰੀ
ਸੋ ਸਾਥੀਓ, ਇਹ ਪੂਰੀ ਟੀਮ ਸਾਡੇ ਨਾਲ ਮੌਜੂਦ ਹੈ ਅਰਦਾਸ ਚੈਰੀਟੇਬਲ ਟਰਸਟ ਅਤੇ ਮਿਨਰਵਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਗੁਰਭੇਜ ਸਿੰਘ ਜੀ ਭਿੰਡਰ, ਜੋ ਹਰ ਸਾਲ ਉਪਰਾਲਾ ਕਰਦੇ ਆ। ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਜਦੋਂ ਹੁੰਦਾ ਹੈ ਪਿੰਡ ਦੇ ਵਿੱਚ ਤੇ ਵੱਧ ਚੜ ਕੇ ਉਹ ਇਸ ਸਕੂਲ ਦਾ ਯੋਗਦਾਨ ਦਿੰਦੇ ਕਿ ਇੱਥੇ ਕੋਈ ਵੀ ਪ੍ਰੋਗਰਾਮ ਕਰ ਸਕਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਰਾਹੀਂ ਇਹਨਾਂ ਦਾ ਵੀ। ਤਾਂ ਸਾਥੀਓ, ਕਈ ਵਾਰੀ ਆਪਾਂ ਜਗ੍ਹਾ ਨਹੀਂ ਮਿਲਦੀ, ਲੇਕਿਨ ਸਭ ਤੋਂ ਵੱਡਾ ਉਪਰਾਲਾ ਹੁੰਦਾ ਹੈ ਜਿਹੜਾ ਅ, ਜਗ੍ਹਾ ਦਿੱਤੀ ਹੈ ਇਸ ਬੱਚਿਆਂ ਨੂੰ, ਅ, ਜਿਹੜਾ ਇੱਥੇ ਕੋਈ ਵੀ ਕਮੀ ਨਹੀਂ ਆਈ। ਅਰਦਾਸ ਚੈਰੀਟੇਬਲ ਦਾ ਟਰਸਟ ਦਾ ਫਿਰ ਅਸੀਂ ਧੰਨਵਾਦ ਕਰਦੇ। ਜਿਹੜੇ ਸਾਥੀ ਅਜੇ ਤੱਕ ਸਾਡੇ ਨਾਲ ਨਹੀਂ ਜੁੜੇ, ਉਹ ਵੀ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।